ਜਗ੍ਹਾ ਜਗ੍ਹਾ ਜਾ ਕੇ ਬਰੀਡਿੰਗ ਚੈਕਿੰਗ ਕਰਦੇ ਹਾਂ। ਬਰੀਡਿੰਗ ਚੈਕਿੰਗ ਮੀਨਸ ਕਿ ਦੇਖਦੇ ਹਾਂ ਕਿ ਕਿਤੇ ਪਾਣੀ ਜਿੱਥੇ ਖੜਾ ਆ, ਹੁਣ ਬਾਰਿਸ਼ਾਂ ਦੇ ਮੌਸਮ ਤੋਂ ਬਾਅਦ ਪਾਣੀ ਖੜਾ ਹੋਣਾ ਸ਼ੁਰੂ ਹੋ ਜਾਂਦਾ। ਅਸੀਂ ਦੇਖਦੇ ਹਾਂ ਕਿ ਉੱਥੇ ਕਿਤੇ ਲਾਰਵਾ ਤਾਂ ਨਹੀਂ ਮਿਲ ਰਿਹਾ ਹੈਗਾ। ਜੇ ਲਾਰਵਾ ਮਿਲ ਰਿਹਾ ਤਾਂ ਅਸੀਂ ਉੱਥੇ ਸਪਰੇਅ ਕਰਦੇ ਹਾਂ ਜਾਂ ਕੋਈ ਹੋਰ ਤਰੀਕਾ ਵਰਤਦੇ ਹਾਂ ਕਿ ਉਹ ਡਰਾਈ ਹੋ ਜਾਵੇ, ਹੈ ਨਾ, ਉਹਨੂੰ ਥੋੜ੍ਹਾ ਪਾਣੀ ਤਾਂ ਡਿਸਕਾਰਡ ਕਰਕੇ ਡਰਾਈ ਹੋ ਜਾਵੇ, ਨਹੀਂ ਤਾਂ ਸਾਡਾ ਸਪਰੇਅ ਕਰ ਦਿੰਦੇ ਹਾਂ। ਐਕਟਿਵ ਕੇਸਿਸ ਹੁਣ ਕੋਈ ਵੀ ਨਹੀਂ ਹੈ, ਬਟ ਜੇ ਟੋਟਲ ਕੇਸਿਸ ਆਪਾਂ ਹੁਣ ਤੱਕ ਦੀ ਗੱਲ ਕਰੀਏ ਤਾਂ 3 ਡੇਂ*ਗੂ ਦੇ ਤੇ 4 ਚਿਕਨਗੁਨੀਆ ਦੇ ਕੇਸ ਹੁਣ ਤੱਕ ਆਏ ਨੇ। ਚਿਕਨਗੁਨੀਆ ਦੇ ਵਿੱਚ ਜੋੜਾਂ ਦਾ ਦਰਦ ਪ੍ਰੋਮੀਨੈਂਟ ਹੁੰਦਾ, ਮੀਨਸ ਕਿ ਇੰਨਾ ਜ਼ਿਆਦਾ ਜੋੜਾਂ ਦਾ ਦਰਦ ਹੋਏਗਾ ਕਿ ਬੰਦੇ ਤੋਂ ਉੱਠਣਾ, ਤੁਰਨਾ ਫਿਰਨਾ, ਕੰਮ ਕਰਨਾ ਮੁਸ਼ਕਿਲ ਹੋ ਜਾਂਦਾ। ਬਟ ਡੇਂ*ਗੂ ਦੇ ਵਿੱਚ ਜੇ ਦੇਖੀਏ ਤਾਂ ਡੇਂ*ਗੂ ਦੇ ਵਿੱਚ ਅੱਖਾਂ ਦੇ ਪਿਛਲੇ ਪਾਸੇ ਦੇ ਵਿੱਚ ਪੇਨ, ਹੈਡਏਕ, ਇਹ ਚੀਜ਼ਾਂ ਜ਼ਿਆਦਾ ਪ੍ਰੋਮੀਨੈਂਟ ਹੁੰਦੀਆਂ।
ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
Doctor Harjot Kaur, district epidemiologist, Amritsar.
ਮੈਂ ਅਕਸਰ ਹੀ ਬਾਰਿਸ਼ਾਂ ਤੋਂ ਬਾਅਦ ਦੇਖਦੇ ਕਿ ਡੇਂ*ਗੂ ਦਾ ਮੈਮ ਪ੍ਰਕੋਪ ਲਗਾਤਾਰ ਵੱਧਦਾ ਜਾ ਰਿਹਾ। ਮੈਮ, ਸਿਹਤ ਪ੍ਰਸ਼ਾਸਨ ਵੱਲੋਂ ਹੁਣ ਤੱਕ ਕਿਸ ਤਰ੍ਹਾਂ ਦੀ ਤਿਆਰੀ ਕੀਤੀ ਗਈ ਹੈ, ਇਸ ਦੇ ਕੀ ਸਿੰਪਟਮ, ਕੀ ਕਹਿਣਾ ਚਾਹੋਗੇ?
ਸਾਡੀ ਸਿਹਤ ਵਿਭਾਗ ਵੱਲੋਂ ਜਨਵਰੀ ਤੋਂ ਹੀ ਅਸੀਂ ਐਫਰਟਸ ਕਰ ਰਹੇ ਹਾਂ ਕਿ ਜੇ ਸਾਨੂੰ ਮਿਲਦਾ ਕਿਤੇ ਲਾਰਵਾ, ਅਸੀਂ ਚੈਕਿੰਗ ਸਾਡੇ ਵੱਲੋਂ ਜਾਰੀ ਹੈ। ਘਰ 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 ਜਾ ਕੇ ਸਾਡੀ ਟੀਮਾਂ ਚੈਕਿੰਗ ਕਰਦੀਆਂ ਨੇ। 15 ਟੀਮਾਂ ਦੇ ਵਿੱਚ ਸਾਡੇ ਮਲਟੀਪਰਪਜ਼ ਹੈਲਥ ਵਰਕਰਸ ਹੁੰਦੇ ਆ ਤੇ ਬਾਕੀ ਹੁਣ ਬਰੀਡਿੰਗ ਚੈੱਕਰ ਵੀ ਸਾਨੂੰ ਅਲੋਟ ਹੋ ਗਿਆ ਸਟੇਟ ਵੱਲੋਂ। 18 ਪਿਛਲੇ ਮਹੀਨੇ ਹੋਏ ਸੀ ਤੇ ਹੁਣ ਸਾਨੂੰ 120 ਬਰੀਡਿੰਗ ਚੈੱਕਰਸ ਮਿਲ ਚੁੱਕੇ ਨੇ। ਤੇ ਉਹਨਾਂ ਦੀ ਹੈਲਪ ਦੇ ਨਾਲ ਅਸੀਂ ਕੀ ਕਰਦੇ ਹਾਂ, ਅਸੀਂ ਜਗ੍ਹਾ ਜਗ੍ਹਾ ਜਾ ਕੇ ਬਰੀਡਿੰਗ ਚੈਕਿੰਗ ਕਰਦੇ ਹਾਂ। ਬਰੀਡਿੰਗ ਚੈਕਿੰਗ ਮੀਨਸ ਕਿ ਦੇਖਦੇ ਹਾਂ ਕਿ ਕਿਤੇ ਪਾਣੀ ਜਿੱਥੇ ਖੜਾ ਆ, ਹੁਣ ਬਾਰਿਸ਼ਾਂ ਦੇ ਮੌਸਮ ਤੋਂ ਬਾਅਦ ਪਾਣੀ ਖੜਾ ਹੋਣਾ ਸ਼ੁਰੂ ਹੋ ਜਾਂਦਾ। ਅਸੀਂ ਦੇਖਦੇ ਹਾਂ ਕਿ ਉੱਥੇ ਕਿਤੇ ਲਾਰਵਾ ਤਾਂ ਨਹੀਂ ਮਿਲ ਰਿਹਾ ਹੈਗਾ। ਜੇ ਲਾਰਵਾ ਮਿਲ ਰਿਹਾ ਤਾਂ ਅਸੀਂ ਉੱਥੇ ਸਪਰੇਅ ਕਰਦੇ ਹਾਂ ਜਾਂ ਕੋਈ ਹੋਰ ਤਰੀਕਾ ਵਰਤਦੇ ਹਾਂ ਕਿ ਉਹ ਡਰਾਈ ਹੋ ਜਾਵੇ, ਹੈ ਨਾ, ਉਹਨੂੰ ਥੋੜ੍ਹਾ ਪਾਣੀ ਤਾਂ ਡਿਸਕਾਰਡ ਕਰਕੇ ਡਰਾਈ ਹੋ ਜਾਵੇ, ਨਹੀਂ ਤਾਂ ਸਾਡਾ ਸਪਰੇਅ ਕਰ ਦਿੰਦੇ ਹਾਂ। ਤੇ ਸਾਡੇ ਵੱਲੋਂ ਹੁਣ ਤੱਕ 15 ਟੀਮਾਂ ਗਠਿਤ ਕੀਤੀਆਂ ਗਈਆਂ, ਜਿਹ 'ਚ MPHW ਨੇ ਤੇ ਪਲੱਸ ਇਨਸੈਕਟ ਕਲੈਕਟਰ ਵੀ ਨੇ ਦੋ।
ਮੈਮ, ਜੇ ਟੋਟਲ ਗੱਲ ਕਰੀਏ ਕਿੰਨੇ ਘਰਾਂ ਦੇ ਵਿੱਚ ਮੈਮ ਜਿਹੜੀ ਸਿਹਤ ਪ੍ਰਸ਼ਾਸਨ ਟੀਮ ਜਿਹੜੀ ਪਹੁੰਚ ਕਰ ਚੁੱਕੀ ਹੈ ਤੇ ਕਿੰਨੇ ਲਾਰਵਾ ਮਿਲੇ ਆ, ਕੀ ਘਰੋਂ ਜੁਰਮਾਨਾ, ਫਾਈਨ ਕੁਛ ਪਾਏ ਗਏ ਨੇ?
ਹਾਂਜੀ, ਸਾਡੇ ਕੋਲ ਹੁਣ ਤੱਕ 3,30,000 ਘਰਾਂ ਦਾ ਸਾਡਾ ਸਰਵੇ ਟੀਮ ਕਰ ਚੁੱਕੀ ਹੈ, ਜਿਹਦੇ ਵਿੱਚੋਂ ਸਾਨੂੰ 111 ਘਰਾਂ ਦੇ ਵਿੱਚ ਲਾਰਵਾ ਮਿਲ ਚੁੱਕਿਆ ਹੁਣ ਤੱਕ। ਉਹਦੇ ਵਿੱਚੋਂ ਅਸੀਂ 63 ਲੋਕਾਂ ਨੂੰ ਤਾਂ ਵਾਰਨਿੰਗਸ ਦਿੱਤੀ ਹੈ ਤੇ 48 ਅਸੀਂ ਚਲਾਨਸ ਇਸ਼ੂ ਕਰ ਚੁੱਕੇ ਹਾਂ।
ਤੇ ਮੈਮ, ਗੱਲ ਕਰੀਏ ਕਿੰਨੇ ਐਕਟਿਵ ਕੇਸ ਕਿੰਨੇ ਨੇ ਸਿਰਫ ਡੇਂ*ਗੂ ਦੇ ਤੇ ਜਾਂ ਚਿਕਨਗੁਨੀਆ ਦੇ?
ਐਕਟਿਵ ਕੇਸਿਸ ਹੁਣ ਕੋਈ ਵੀ ਨਹੀਂ ਹੈ, ਬਟ ਜੇ ਟੋਟਲ ਕੇਸਿਸ ਆਪਾਂ ਹੁਣ ਤੱਕ ਦੀ ਗੱਲ ਕਰੀਏ ਤਾਂ 3 ਡੇਂ*ਗੂ ਦੇ ਤੇ 4 ਚਿਕਨਗੁਨੀਆ ਦੇ ਕੇਸ ਹੁਣ ਤੱਕ ਆਏ ਨੇ ਟੋਟਲ।
ਮੈਮ, ਸਿੰਪਟਮਸ ਕੀ ਹੈ ਉਹਨਾਂ ਦਾ ਦੋਵਾਂ ਬਿਮਾਰੀਆਂ ਦਾ? ਅਲੱਗ ਵੱਖ ਵੱਖ ਹੈਗੀ ਚਿਕਨਗੁਨੀਆ, ਡੇਂ*ਗੂ?
ਹਾਂਜੀ, ਦੇਖੋ, ਕੁਝ ਸਿੰਪਟਮਸ ਤਾਂ ਇਹਨਾਂ ਦੇ ਕਾਮਨ ਹੁੰਦੇ ਆ, ਜਿਵੇਂ ਫੀਵਰ ਹੋ ਗਿਆ, ਬਾਡੀ ਏਕ ਹੋ ਗਿਆ, ਜੋੜਾਂ ਦੇ ਵਿੱਚ ਦਰਦ ਹੋ ਗਿਆ। ਬਟ ਜ਼ਿਆਦਾਤਰ ਚਿਕਨਗੁਨੀਆ ਦੇ ਵਿੱਚ ਜੋੜਾਂ ਦਾ ਦਰਦ ਪ੍ਰੋਮੀਨੈਂਟ ਹੁੰਦਾ, ਮੀਨਸ ਕਿ ਇੰਨਾ ਜ਼ਿਆਦਾ ਜੋੜਾਂ ਦਾ ਦਰਦ ਹੋਏਗਾ ਕਿ ਬੰਦੇ ਤੋਂ ਉੱਠਣਾ, ਤੁਰਨਾ ਫਿਰਨਾ, ਕੰਮ ਕਰਨਾ ਮੁਸ਼ਕਿਲ ਹੋ ਜਾਂਦਾ। ਬਟ ਡੇਂ*ਗੂ ਦੇ ਵਿੱਚ ਜੇ ਦੇਖੀਏ ਤਾਂ ਡੇਂ*ਗੂ ਦੇ ਵਿੱਚ ਅੱਖਾਂ ਦੇ ਪਿਛਲੇ ਪਾਸੇ ਦੇ ਵਿੱਚ ਪੇਨ, ਹੈਡਏਕ, ਇਹ ਚੀਜ਼ਾਂ ਜ਼ਿਆਦਾ ਪ੍ਰੋਮੀਨੈਂਟ ਹੁੰਦੀਆਂ।
ਮੈਮ, ਲੋਕ ਕਿਸ ਤਰ੍ਹਾਂ ਬਚ ਸਕਦੇ ਹਨ ਡੇਂ*ਗੂ ਤੋਂ?
ਲੋਕਾਂ ਤੋਂ ਇਹੀ ਬਚਾਅ ਕਰ ਸਕਦੇ ਕਿ ਦੇਖੋ, ਬਿਮਾਰੀ ਇਹ ਸ਼ੁਰੂ ਲੋਕਾਂ ਦੇ ਘਰਾਂ ਤੋਂ ਹੁੰਦੀ ਹੈ, ਕਿਉਂਕਿ ਇਹ ਮੱਛਰ ਦੇ ਕੱਟਣ ਨਾਲ ਬਿਮਾਰੀ ਹੁੰਦੀ ਹੈ ਐਂਡ ਮੱਛਰ ਆਪਣੇ ਆਂਡੇ ਜਿਹੜੇ ਦਿੰਦਾ, ਉਹ ਪਾਣੀ ਦੇ ਵਿੱਚ ਦਿੰਦਾ। ਡੇਂਗੂ ਚਿਕਨਗੁਨੀਆ ਦਾ ਕਾਮਨ ਮੱਛਰ ਹੈ, ਏਡੀਜ਼ ਮੱਛਰ ਉਹਨੂੰ ਆਪਾਂ ਕਹਿੰਦੇ ਆ। ਉਹਦੀ ਕੀ ਹੈਗੀ ਹੈ ਐਬਿਲਿਟੀ, ਉਹ ਖੜ੍ਹੇ ਪਾਣੀ ਦੇ ਵਿੱਚ ਆਂਡੇ ਦਿੰਦਾ। ਖੜ੍ਹਾ ਪਾਣੀ ਜਿਹੜਾ ਥੋੜ੍ਹਾ ਥੋੜ੍ਹਾ ਸ਼ੈਲੋ ਕਲੈਕਸ਼ਨਸ ਆਫ ਵਾਟਰ ਆਪਾਂ ਕਹਿ ਦਿੰਦੇ ਹਾਂ, ਘਰਾਂ ਦੇ ਵਿੱਚ ਜਿਵੇਂ ਬਾਲਟੀ ਦੇ ਵਿੱਚ ਜਾਂ ਫਿਰ ਫਰਿੱਜ ਦੇ ਪਿਛਲੇ ਪਾਸੇ ਟਰੇ ਹੁੰਦੀ ਹੈ, ਕੂਲਰ ਦੇ ਵਿੱਚ ਹੈ ਨਾ, ਗਮਲਿਆਂ ਦੇ ਥੱਲੇ ਜਿਹੜੀ ਟਰੇ ਹੁੰਦੀ ਆ ਉੱਥੇ, ਸਾਡੀਆਂ ਛੱਤਾਂ ਦੇ ਉੱਪਰ ਜਿਹੜਾ ਡਿਸਕਾਰਡਡ ਮਟੀਰੀਅਲ ਹੈ, ਟਾਇਰ ਪਏ ਹੋਏ ਆ, ਕੋਈ ਹੋਰ ਕਬਾੜ ਦਾ ਸਮਾਨ ਪਿਆ, ਉਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਖੜ੍ਹਾ ਹੋ ਜਾਂਦਾ। ਉੱਥੇ ਮੱਛਰ ਆਂਡੇ ਦੇਗਾ, ਹਫਤੇ ਦੇ ਵਿੱਚ ਆਂਡੇ ਤੋਂ ਨਵਾਂ ਮੱਛਰ ਤਿਆਰ ਹੋ ਜਾਏਗਾ। ਇੱਦਾਂ ਬਿਮਾਰੀ ਘਰ ਘਰ ਸਪਰੈਡ ਹੁੰਦੀ ਹੈ। ਮੱਛਰ ਇੱਕ ਘਰ ਨਹੀਂ, ਦੂਸਰੇ ਘਰ ਵੀ ਜਾ ਕੇ ਬਾਈਟ ਕਰ ਸਕਦਾ, ਹੋਰ ਮੁਹੱਲੇ ਨੂੰ ਪੂਰੇ ਨੂੰ ਬਿਮਾਰ ਕਰ ਸਕਦਾ। ਤਾਂ ਧਿਆਨ ਰੱਖਣ ਯੋਗ ਇਹੀ ਗੱਲ ਹੈ ਕਿ ਆਪਣੇ ਘਰਾਂ ਦੇ ਵਿੱਚ ਪਾਣੀ ਨਾ ਖੜ੍ਹਾ ਹੋਣ ਦਿਓ, ਪੂਰੀਆਂ ਬਾਹਾਂ ਵਾਲੇ ਕੱਪੜੇ ਪਾ ਕੇ ਰੱਖੋ, ਆਪਣੇ ਦਰਵਾਜ਼ਿਆਂ 'ਤੇ ਸ਼ੀਲਡ ਲਗਾਓ, ਜਾਲੀ ਵਾਲੇ ਦਰਵਾਜ਼ੇ ਲਗਾਓ ਤਾਂ ਕਿ ਮੱਛਰ ਅੰਦਰ ਨਾ ਆਵੇ। ਗੁੱਡ ਨਾਈਟ ਕੋਇਲਸ, ਓਡੋਮੋਸ, ਇਹਨਾਂ ਚੀਜ਼ਾਂ ਦੀ ਵਰਤੋਂ ਕਰ ਸਕਦੇ ਹੋ।
ਜਦ ਕਿਸੇ ਨੂੰ ਡੇਂ*ਗੂ ਹੋ ਜਾਂਦਾ, ਕੋਈ ਲੱਛਣ ਪਾਏ ਜਾਂਦੇ, ਉਸ ਤੋਂ ਬਾਅਦ ਜਿਹੜਾ ਮਰੀਜ਼ ਆ ਉਹ ਕਦ ਡਾਕਟਰ ਤੱਕ ਅਪਰੋਚ ਕਰੇ?
ਹਾਂਜੀ, ਬਿਲਕੁਲ। ਦੇਖੋ, ਪੈਨਿਕ ਕਰਨ ਦੀ ਲੋੜ ਨਹੀਂ ਹੁੰਦੀ ਕਿ ਡੇਂ*ਗੂ ਹੋ ਗਿਆ, ਚਿਕਨਗੁਨੀਆ ਹੋ ਗਿਆ। ਪਹਿਲਾਂ ਤਾਂ ਆਪਣਾ ਟੈਸਟ ਕਰਵਾਓ, ਟੈਸਟ ਕਰਾ ਕੇ ਪਤਾ ਲੱਗੇਗਾ। ਬਿਨਾਂ ਟੈਸਟ ਤੋਂ ਸਾਨੂੰ ਇਹ ਕਨਫਰਮ ਨਹੀਂ ਹੁੰਦਾ ਕਿ ਡੇਂ*ਗੂ ਹੀ ਹੈ ਜਾਂ ਚਿਕਨਗੁਨੀਆ ਹੀ ਹੈ। ਟੈਸਟਿੰਗ ਤੋਂ ਬਾਅਦ ਕਨਫਰਮ ਹੋਏਗਾ। ਉਸ ਤੋਂ ਬਾਅਦ ਵੀ ਘਰ ਹੀ ਇਲਾਜ ਹੋ ਸਕਦਾ। ਘਰ ਇਲਾਜ ਕਿਵੇਂ ਹੋ ਸਕਦਾ? ਲਿਕੁਇਡ ਇਨਟੇਕ ਜ਼ਿਆਦਾ ਕਰੋ, ਫਲਾਂ ਦਾ ਸੇਵਨ ਕਰੋ, ਮਲਟੀਵਾਈਟਾਮਿਨ ਲੈ ਸਕਦੇ ਹੋ ਤੁਸੀਂ, ਤਾਕਤ ਵਾਲੀਆਂ ਚੀਜ਼ਾਂ ਲੈ ਸਕਦੇ ਹੋ ਨਾ। ਬਟ ਜਦੋਂ ਤੱਕ ਪਲੇਟਲੈਟ ਕਾਊਂਟ 20,000 ਤੋਂ ਥੱਲੇ ਨਹੀਂ ਫਾਲ ਕਰ ਜਾਂਦਾ, ਦੂਜੀ ਚੀਜ਼ ਹੈ ਕਿ ਬਲੀਡਿੰਗ ਟੈਂਡੈਂਸੀ ਨਹੀਂ ਆ ਜਾਂਦੀ, ਜਿਵੇਂ ਖੂਨ ਕਈ ਵਾਰੀ ਆ ਜਾਂਦਾ ਮਸੂੜਿਆਂ ਦੇ ਵਿੱਚੋਂ, ਕੰਨਾਂ ਤੋਂ ਜਾਂ ਨੱਕ ਦੇ ਵਿੱਚੋਂ, ਉਨੀ ਦੇਰ ਤੱਕ ਸਾਨੂੰ ਘਬਰਾਉਣ ਦੀ ਲੋੜ ਨਹੀਂ ਹੁੰਦੀ, ਐਡਮਿਟ ਹੋਣ ਦੀ ਲੋੜ ਨਹੀਂ ਹੁੰਦੀ, ਘਰ ਹੀ ਇਲਾਜ ਪੋਸੀਬਲ ਹੈ।
ਮੈਮ, ਸਰਕਾਰੀ ਹਸਪਤਾਲ ਵਿੱਚ ਪੂਰੇ ਬੰਦੋਬਸਤ ਕੀਤੇ ਗਏ ਨੇ, ਵਾਰਡ ਬਣਾਏ ਗਏ ਨੇ ਕਰੋਨਾ ਦਾ, ਡੇਂ*ਗੂ ਦੇ?
ਹਾਂਜੀ, ਸਰਕਾਰੀ ਹਸਪਤਾਲ ਦੇ ਵਿੱਚ ਵੀ ਅਤੇ ਬਾਕੀ ਸਾਰੇ ਹੋਸਪਿਟਲਸ ਦੇ ਵਿੱਚ ਹੀ, ਸਾਰੇ ਸਰਕਾਰੀ ਅਦਾਰਿਆਂ ਦੇ ਵਿੱਚ ਇਹ ਪ੍ਰਬੰਧ ਕੀਤੇ ਗਏ ਹੈ ਕਿ ਡੇਂ*ਗੂ ਦੇ ਵਾਰਡ ਬਣਾਏ ਗਏ ਹੈ। ਜੇ ਸਾਨੂੰ ਸ਼ੱਕੀ ਮਰੀਜ਼ ਲੱਗਦਾ ਹੈ ਕਿ ਹਾਂ, ਬੁਖਾਰ, ਜੋੜਾਂ ਦਾ ਦਰਦ ਹੈ, ਸਿਰ 'ਚ ਦਰਦ ਹੈ, ਅੱਖਾਂ ਦੇ ਪਿਛਲੇ ਪਾਸੇ ਦਰਦ ਹੈ, ਤਾਂ ਉਹਨੂੰ ਅਸੀਂ ਜੇ ਐਡਮਿਟ ਕਰਨ ਦੀ ਲੋੜ ਪੈਂਦੀ ਹੈ ਆਫਟਰ ਕਨਫਰਮੇਸ਼ਨ, ਤਾਂ ਅਸੀਂ ਡੇਂ*ਗੂ ਵਾਰਡ ਦੇ ਵਿੱਚ ਹੀ ਐਡਮਿਟ ਕਰਦੇ ਹਾਂ। ਸ਼ੱਕੀ ਮਰੀਜ਼ ਨੂੰ ਵੀ ਅਸੀਂ ਉੱਥੇ ਹੀ ਪਾਉਂਦੇ ਹਾਂ ਜੇ ਐਡਮਿਟ ਕਰਨ ਦੀ ਲੋੜ ਪੈਂਦੀ ਹੈ। ਉੱਥੇ ਕੀ ਹੁੰਦਾ ਕਿ ਵਾਰਡ ਅਲੱਗ ਤੋਂ ਹੁੰਦੇ ਆ ਸਾਡੇ, ਆਈਸੋਲੇਟਿਡ ਹੁੰਦੇ ਆ, ਪਲੱਸ ਬੈੱਡ ਨੈਟ ਲੱਗੇ ਹੁੰਦੇ ਆ।
Thank you.